ਅਹੀਂ ਤੁਹਾਡੇ ਲਖ ਲੋ ਤੇ ਦਾ ਕੀ ਆ ਰਿਹਾ ਬਾਕੀ ਇਹਦਾ ਤੁਹਾਡੇ ਵੱਲੋਂ ਲਾ ਯਾਰੋ ਤੋਂ ਸਾਰੇ ਜਾਣੇ ਤੇ ਚੁਕਾ ਦਿਓ ਸਾਰੀਆਂ ਰੇੜੀਆਂ ਕੰਮ ਨਾ ਦੇ ਲੋ ਆ ਵੀ ਲਾ ਗਏ ਆ ਨਾ ਆ ਵੀ ਲਾ ਗਏ ਆ ਬਾਬਾ ਜੀ ਅਸੀਂ ਨਾਲ ਰੇੜੀ ਦੇ ਥੱਲੇ ਬਾੜ ਨਾਲ ਥੱਲੇ ਬਾੜੀ ਧੱਕਾ ਮਾਰ ਕੇ ਥੱਲੇ ਬਾੜ ਦਾ ਸਾਰੇ ਖਿਚੜਿਆ ਤੋਂ ਪੂਰੇ ਵੀਡੀਓ ਤੱਕ ਬਣੀ ਆ ਮੇਨ ਕਾ ਸੁਣੋ ਕੋਈ ਮੰਗਲਾ ਲਾ ਲਾ ਸਾਡੇ ਘਰ ਨੂੰ ਹੱਥ ਪਾ ਲਈਏ ਆ ਪਾਗਲ ਬੱਥੇ ਤੋਂ ਟੋਟੇ ਕੁੱਟਣਾ ਕਰਦਾਂਗੇ ਤੇ ਗੱਲ ਕਰਿਓ ਵੀਰ ਜੀ ਚੰਗੀ ਪੜੀ ਰੇੜੀ ਲੱਗੀ ਸਾਡੇ ਘਰ ਦੇ ਨੇ ਸਾਰਾ ਟੱਬਰ ਆ ਕੇ ਇਕੱਠੇ ਹੋ ਗਏ ਆ ਤਿੰਨ ਤੇ ਨੱਡੇ ਇਹਨਾਂ ਦੇ ਆਲਰੇਡੀ ਲੱਗੇ ਹੋਏ ਆ ਜੇ ਕੋਈ ਸਰਦਾਰ ਬੰਦਾ ਖਾਂਦਾ ਵਾ ਤੇ ਕੋਈ ਗੁਨਾਹ ਕਰ ਰਿਹਾ ਪਬਲਿਕ ਪ੍ਰਾਪਰਟੀ ਆ ਹੈਨਾ ਗਵਰਨਮੈਂਟ ਪ੍ਰਾਪਰਟੀ ਹੈ ਨਾ ਪਬਲਿਕ ਪ੍ਰਾਪਰਟੀ ਪਰਸਨਲ ਪ੍ਰਾਪਰਟੀ ਕਿਸੇ ਦੀ ਨਹੀਂ ਹੈਗੀ ਠੀਕ ਹੈ ਇਹਨਾਂ ਨੂੰ ਅਸੀਂ ਕਿਹਾ ਬਹਿ ਕੇ ਸੌਟ ਆਊਟ ਕਰ ਲੈਨੇ ਜਿੰਨਾਂ ਕੋ ਲਿਆ ਉਹਨਾਂ ਨੂੰ ਲਿਆਓ ਲੇਕਿਨ ਇਹ ਬੰਦੇ ਨੇ ਇੱਕ ਨਹੀਂ ਸੁਣੀ ਸਾਡੀ ਰੇੜੀ ਪਲਟਾਤੀ ਆਪਾਂ ਦੋ ਜਣੇ ਦੋ ਲੇਡੀਜ਼ ਦੋ ਜੈਂਟਸ ਔਰ ਇਹ ਸਾਰੀ ਮਾਰਕੀਟ ਪਲੱਸ ਪ੍ਰਧਾਨ ਸਾਹਿਬ ਨਾਲ ਜੇ ਪ੍ਰਧਾਨ ਸਾਹਿਬ ਚਾਹੁੰਦੇ ਤੇ ਇੰਨਾ ਰਿਜਕ ਪੈਰਾਂ 'ਚ ਨਹੀਂ ਰੋਲਣਾ ਸਰਦਾਰ ਬੰਦਿਆਂ ਦੇ ਹੱਥੀ ਨਹੀਂ ਪੈਣਾ ਉਹਨਾਂ ਦੀ ਦਸਤਾਰਾ ਲਾਹਣ ਦੀ ਨੋਬਤ ਨਹੀਂ ਆਉਣੀ ਕਿਹੜਾ ਨਜਮੀਰ ਮਰਿਆ ਨਹੀਂ ਕਿ ਆਪਣੀ ਦਸਤਾਰ ਲਾਊਗਾ ਠੀਕ ਹੈ ਆਲਰੇਡੀ ਵੀਡੀਓਜ਼ ਬਣੀ ਪਈ ਆ ਪੱਥਰ ਚਲਾਏ ਪੱਥਰ ਤੁਸੀਂ ਥੱਲੇ ਡਿੱਗੇ ਵੇਖ ਸਕਦੇ ਜੇ 9-10000 ਰੁਪਏ ਦਾ ਨੁਕਸਾਨ ਕਰਤਾ ਪਹਿਲੋ ਸਾਡੀਆਂ ਇਹਨਾਂ ਨੇ ਰੇੜੀ ਚੋਰੀ ਕੀਤੀ ਸਾਰੇ ਰੇੜੀਆਂ ਵਾਲੇ ਸਾਡੇ ਨਾਲ ਲੱਗਦੇ ਨੇ ਸਾਰਿਆਂ ਨੇ ਵਧੀ ਕੀ ਕੀਤੀ ਸਾਹਮਣੇ ਪਊ ਸਾਹਿਬ ਆ ਕ੍ਰਿਸਟੇਡਿੰਗ ਕੰਪਨੀ ਉਹਨਾਂ ਨੇ ਸੌਲਟ ਆਊਟ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ ਲੇਕਿਨ ਇਹਨਾਂ ਨੇ ਇੱਕ ਨਹੀਂ ਸੁਣੀ ਜੇ ਦੋ ਭਰਾ ਨੇ ਮੇਰੇ ਸਕੇ ਹਾਂਜੀ ਇੱਕ ਦੀਆਂ ਦੋ ਬੇਟੀਆਂ ਨੇ ਵਿਆਹੇ ਵਰਿਆ ਵਾ ਇੱਕ ਕੁਵਾਰਾ ਸਾਹਮਣੇ ਦੁਕਾਨ ਤੇ ਕੰਮ ਕਰਦਾ ਤੇ ਦੂਜੇ ਨੂੰ ਕੰਮ ਖੋਲ ਕੇ ਦਿੱਤਾ ਇਹਨਾਂ ਦੇ ਭਰਾ ਦੀ ਸਹਿਮਤੀ ਨਾਲ ਇਹ ਸਭ ਕੁਝ ਹੋਇਆ ਪ੍ਰੋਪਰ ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਖੁਦ ਅੱਡਾ ਦੇਤਾ ਕਿਉਂਕਿ ਆਲਰੇਡੀ ਉਹਨਾਂ ਦਾ ਅੱਡਾ ਕਿਤੇ ਲੱਗਾ ਹੋਇਆ ਵਾ ਹਨਾ ਜੀ ਚਾਰ-ਚਾਰ ਅੱਡੇ ਤੇ ਨਹੀਂ ਨਾ ਲਾਉਂਦੇਗੇ ਗਵਰਨਮੈਂਟ ਪ੍ਰਾਪਰਟੀ ਤੇ ਕੋਈ ਵੀ ਆ ਕੇ ਆਪਣੀ ਕਮਾਈ ਕਰ ਸਕਦਾ ਵਾ ਮੇਰਾ ਨਾਮ ਬਲਜੀਤ ਸਿੰਘ ਅਭੀਰ ਜੀ ਵੀਰ ਜੀ ਅਸੀਂ ਨਾ 1.5 ਦੋ ਮਹੀਨਿਆਂ ਤੋਂ ਇੱਥੇ ਰੇੜੀ ਲਾ ਰਹੇ ਆਂ ਠੀਕ ਹੈ ਜੀ ਇਹਨਾਂ ਦੇ ਭਰਾ ਤੋਂ ਇਹ ਜਗ੍ਹਾ ਲਈ ਉਹ ਕਹਿੰਦੇ ਤੁਸੀਂ ਰੇੜੀ ਲਾਓ ਆਪਣਾ ਖਾਓ ਪੀਓ ਇਹ ਹੁਣ ਸਵੇਰੇ ਆਡੇ ਆਏ ਆ ਤੇ ਆਗੇ ਸਾਡੇ ਗੱਲ ਪੈਗੇ ਆ ਦਸਤਾਰ ਲਾਤੀ ਆ ਆ ਵੇਖੋ ਮੇਰੇ ਨਾਲ ਸਟਾ ਮਾਰੀਆਂ ਵਾਂ ਆਗੇ ਸਾਡੇ ਗੱਲ ਪੈਗੇ ਆ ਇਹਹੀ ਗੱਲੋਂ ਵੀ ਤੁਸੀਂ ਆਪਣੀ ਇੱਥੇ ਰੇੜੀ ਚੱਕੋ ਅਸੀਂ ਕਿਹਾ ਵੀ ਇਹ ਤੁਹਾਡੇ ਉੱਪਰ ਬ੍ਰਦਰ ਨੇ ਸਾਨੂੰ ਇਹ ਜਗ੍ਹਾ ਦਿੱਤੀ ਆ ਵੀ ਤੁਸੀਂ ਲਾਓ ਰੇੜੀ ਤੇ ਉਹ ਦੂਜਾ ਬ੍ਰਦਰ ਇਹਨਾਂ ਦਾ ਛੋਟਾ ਉਹ ਨੇਤ ਹੁੰਦਾ ਜਾਂਦਾ ਸੀ ਇੱਥੇ ਦੁਕਾਨ ਤੇ ਵੀ ਹੁੰਦਾ ਸੀ ਤੇ ਗੱਲਬਾਤ ਕਰਦਾ ਸੀ ਰੋਜ਼ ਇਹਦਾ ਜਾ ਬ੍ਰਦਰ ਆ ਦੂਜਾ ਇਹ ਵੀ ਆਉਂਦੇ ਲੰਘਦੇ ਸੀ ਇਹਨਾਂ ਕੋਈ ਗੱਲ ਨਹੀਂ ਕੀਤੀ ਹੁਣ ਸਾਨੂੰ ਇਹ ਨਹੀਂ ਪਤਾ ਕਿਉਂ ਜਾਂ ਕਿਵੇਂ ਕਿਹਦੇ ਪਿੱਛੇ ਲਾ ਕੇ ਸਾਡੇ ਆ ਕੇ ਗੱਲ ਪੈ ਗਏ ਆ ਬੜਾ ਸਾਰਾ ਸਮਾਨ ਖਲਾਰਤਾ ਵਾ ਕਾਫੀ ਬੰਦੀ ਕੇ ਆ ਬੱਟਾ ਤੱਕ ਮਾਰਨ ਪਏ ਆ ਸਾਡੇ ਹੱਥੀ ਪੈ ਗਏ ਸਾਨੂੰ ਸਟਾਂ ਲਾਈਆਂ ਸਾਡਾ ਸਾਰਾ ਖਲਾਰਤਾ ਲੱਕੀ ਨਾ ਕੀ ਹੋਇਆ ਸਰ ਮੈਂ ਇੱਥੇ ਮੇਰਾ ਡੈਡੀ ਪੂਰੇ ਰੇੜੀ ਲਾਉਂਦਾ ਸੀ ਉਹਨਾਂ ਨੂੰ ਤਕਰੀਬਨ 2 ਮਹੀਨੇ ਹੋ ਗਏ ਉਹ ਪੂਰੇ ਹੋ ਗਏ ਨੇ ਤੇ ਪੂਰੇ ਹੋ ਗਏ ਨੇ ਤੇ ਬਾਚੋਂ ਮੈਂ ਅੱਜ ਇਹਨਾਂ ਨੂੰ ਕਿਹਾ ਵਾ ਵੀ ਆਪਣਾ ਥੋੜਾ ਜਿਹਾ ਤੂੰ ਉਰਾ ਪੁਰਾ ਲਾ ਲੋ ਮੇਰਾ ਆਡਾ ਵਾ ਉੱਥੇ ਰੇੜੀ ਲਾਉਣ ਦੋ ਕਿਉਂਕਿ 20 ਸਾਲ ਤੋਂ 25 ਸਾਲ ਤੋਂ ਅਸੀਂ ਉੱਥੇ ਰੇੜੀ ਲਾ ਰਹੇ ਆ ਠੀਕ ਆ ਜੀ ਬਸ ਇਹਨਾਂ ਨੇ ਆਪਣੀ ਰੇੜੀ ਇਹਨਾਂ ਨੇ ਆਪੇ ਪਟਾਲੀ ਆਪੇ ਜਿੱਤਾਰਾਂ ਇਹਨਾਂ ਨੇ ਨਿਹੰਗ ਸਿੰਘ ਬੁਲਾ ਲਏ ਆ ਇਹਨਾਂ ਨੇ ਮੈਨੂੰ ਮਰਵਾਉਣ ਨੂੰ ਨਿਹੰਗ ਸਿੰਘ ਬੁਲਾ ਲਏ ਆ ਕਿੱਥੇ ਮੈਂ ਇਹ ਤੁਹਾਡਾ ਭਰਾ ਆਡਾ ਲਾਉਂਦਾ ਸੀ ਮੇਰਾ ਪਿਓ ਲਾਉਂਦਾ ਸੀ ਉਸ ਤੋਂ ਬਾਅਦ ਮੇਰਾ ਜਿਹੜਾ ਭਰਾ ਦਾ ਲੜਕਾ ਸੀ ਉਹ ਲਾਉਂਦਾ ਪਿਆ ਰੇੜੀ ਨਹੀਂ ਮੇਰਾ ਭਰਾ ਇਹ ਤਾਂ ਮੇਰਾ ਭਰਾ ਜਿਹੜਾ ਵਾ ਇੱਕ ਮਿੰਟ ਪਾਜੀ ਹੁਣ ਤੀਨਾਂ ਗੱਲ ਕਰੋ ਮੈਨੂੰ ਕਰਨ ਦੋ ਪਾਜੀ ਵੇਖੋ ਮੇਰਾ ਭਰਾ ਹੈਗਾ ਵਾ ਮਤਲਬ ਹੀ ਦਿਮਾਗੋ ਹੋ ਗਿਆ ਉਹਨੇ ਸ਼ਰਾਬ ਪਿਆ ਪਿਆ ਪੀਓ ਕੇ ਇਹਨਾਂ ਨੇ ਸ਼ਰਾਬ ਪਿਆ ਕੇ ਇਹਨਾਂ ਨੇ 150 ਦੀ ਜੇਬ ਚ ਪਾਇਆ ਹੋਣਾ ਮੈਂ ਨਹੀਂ ਕਹਿੰਦਾ ਉਹਨਾਂ ਇੱਥੇ ਇਹਨਾਂ ਉਹਦੇ ਕੋਈ ਕਹਿੰਦਾ ਵੀ ਇੱਥੇ ਅੱਡਾ ਮੈਂ ਲਾਉਣਾ ਵਾ ਤੇ ਪੱਕਾ ਉਹ ਕਹਿੰਦਾ ਨਹੀਂ ਭਰਾ ਮੇਰਾ ਆ ਜਾਂਦਾ ਉਹਨਾਂ ਹੀ ਉਹ ਕਿਸੇ ਦਾ ਡਿਜੀਟਲ ਡੀ ਤੁਹਾਡੀ ਆਪਣੀ ਜਗ੍ਹਾ ਏ ਮੇਰੀ ਆਪਣੀ ਜਗ੍ਹਾ ਨਹੀਂ ਹੈ ਭਾਜੀ ਰੇੜੀਆਂ ਲੱਗਣ ਡੀਆਂ ਵਾ ਅਸੀਂ 20 25 ਸਾਲ ਤੋਂ 30 ਸਾਲ ਤੋਂ ਅਸੀਂ ਲਾ ਰਹੇ ਹਾਂ ਰੇੜੀਆਂ ਅਸੀਂ ਨਹੀਂ ਪਲਟਾਈ ਰੇੜੀ ਸਾਨੂੰ ਕਿਤੇ ਵੀ ਦਰਗਾਹ ਤੇ ਲਾਜੋ ਮਸੀਤੇ ਤੇ ਲਾਜੋ ਗੁਰਦਵਾਰੇ ਤੇ ਲਾਜੋ ਜਾਂ ਇਹਨਾਂ ਦੀਆਂ ਜਸਤਾਰਾਂ ਖੋਲੀਆਂ ਹੋਣ ਜਾਂ ਇਹਨਾਂ ਨੂੰ ਕੋਈ ਹੱਥੋਂ ਪਾਈ ਕੀਤੀ ਹੋਵੇ ਮੈਂ ਜ਼ਿੰਮੇਵਾਰ ਹਾਂ